ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਜਾ ਰਹੇ ਹਾਂ ਨੌਜਵਾਨ ਵੀਰ ਵੀ ਨਾਲ ਅ, ਸ਼੍ਰੀ ਅਨੰਦਪੁਰ ਸਾਹਿਬ। ਉੱਥੇ ਆਪਣੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਹਰ ਸਾਲ ਅ, ਸਹਿਜ ਪਾਠ ਦੇ ਭੋਗ ਅ, ਸਵੱਦੀ ਪੱਛਮੀ ਨਗਰ ਵੱਲੋਂ ਪਾਏ ਜਾਂਦੇ ਨੇ। ਸੋ ਅ, ਨਾਲੇ ਲੰਗਰ ਲਾਏ ਜਾਂਦੇ ਆ। ਅ, ਸੋ ਸਾਰੇ ਅਸੀਂ ਜਾ ਰਹੇ ਹਾਂ ਗਿਆਰਾਂ ਵਜੇ ਅਤੇ ਕੱਲ੍ਹ ਨੂੰ ਸਵੇਰੇ ਦੋ ਬੱਸਾਂ ਵੀ ਜਾ ਰਹੀਆਂ ਸੰਗਤਾਂ ਦੀਆਂ। ਸੋ ਸਾਰਿਆਂ ਦੇ ਦਰਸ਼ਨ ਕਰਾਵਾਂਗੇ, ਜਿੰਨੇ ਵੀ ਗੁਰਦੁਆਰਾ ਸਾਹਿਬ ਆਪਾਂ ਜਾਵਾਂਗੇ ਸਾਰਿਆਂ ਦੇ ਦਰਸ਼ਨ ਕਰਾਵਾਂਗੇ। ਸੋ ਜੁੜੇ ਰਹੋ ਨਾਲ ਅਤੇ ਅਸੀਂ ਚੱਲੇ ਹਾਂ ਜੀ ਹੁਣ। ਸੋ ਸਾਰੇ ਵੀਰ ਪਹੁੰਚ ਚੁੱਕੇ ਆ ਜੀ, ਸਾਰੇ ਗੱਡੀਆਂ ਲੈ ਕੇ। ਸੋ ਇਸ ਵਿੱਚ ਸਮਾਨ ਲੱਦ ਕੇ ਫਿਰ ਅਸੀਂ ਇੱਥੋਂ ਤੁਰਾਂਗੇ ਆਪਣੇ ਅਨੰਦਪੁਰ ਸਾਹਿਬ ਵਾਸਤੇ। ਜੁੜੇ ਰਹੋ ਨਾਲ। ਆਪਾਂ ਪਿੰਡ ਤੋਂ ਚਾਲੇ ਪਾ ਦਿੱਤੇ ਜੀ।
ਰਾਈਟ ਆ ਜਾਂਦੀ।
ਆਪਾਂ ਲੁਧਿਆਣੇ ਪਹੁੰਚ ਚੁੱਕੇ ਹਾਂ ਜੀ। ਆਪਾਂ ਦੋਰਾਹੇ ਤੋਂ ਨਹਿਰ ਨਹਿਰ ਅਨੰਦਪੁਰ ਸਾਹਿਬ ਵਾਲੀ ਰੋਡ 'ਤੇ ਜਾਵਾਂਗੇ, ਲੇਕਿਨ ਇਹ ਰੋਡ ਥੋੜ੍ਹੀ ਜਿਹੀ ਕਿਲੋਮੀਟਰ ਬਹੁਤ ਖਰਾਬ ਹੈ ਇੱਥੇ।
ਆਪਾਂ ਪਹੁੰਚ ਗਏ ਜੀ ਚਮਕੌਰ ਸਾਹਿਬ ਦੇ ਕੋਲ ਲੱਕੀ ਦਾ ਢਾਬਾ। ਗੱਡੀਆਂ ਖੜੀਆਂ ਨੇ, ਚਾਹ ਪਾਣੀ ਪੀਵਾਂਗੇ, ਫਿਰ ਅੱਗੇ ਚੱਲਾਂਗੇ।
ਲਿਆਵੇ ਦੋ ਦੋ ਤਿੰਨ। ਇੱਧਰ ਅੰਕਲ ਨੂੰ ਲਿਆ ਕੇ ਦੇ ਮੱਠੀ ਯਾਰ। ਉਹ ਇੱਕ ਬੰਦਾ ਰਹਿ ਗਿਆ ਫਿਰ। ਮੱਠੀ ਦੇ ਦੋ ਜੀ ਹੋਰ। ਅੱਛਾ ਰਹਿ ਗਿਆ। ਛੋਟੇ। ਫੜ ਲਿਆ। ਲੱਗ ਗਿਆ ਹੈਗੇ ਦੋ ਚਾਰ ਪੰਜ ਦੇ ਦੋ ਜੀ।
ਇਹ ਆਪਾਂ ਚਾਹ ਪਾਣੀ ਛਕ ਕੇ।
ਚੱਲੇ ਆਂ ਜੀ ਅਨੰਦਪੁਰ ਸਾਹਿਬ ਨੂੰ। ਚਾਹ ਪਾਣੀ ਆਪਾਂ ਢਾਬੇ ਤੋਂ ਪੀ ਲਿਆ। ਹੁਣ ਜਾ ਕੇ ਆਪਾਂ ਕੇਸਗੜ੍ਹ ਮੱਥਾ ਟੇਕਾਂਗੇ ਪਹਿਲਾਂ, ਤੇ ਫੇਰ ਆਪਾਂ ਕਮਰੇ ਜੋ ਸਫਾਈ ਕਰਨੀ ਆ ਬਾਅਦ ਚ ਹੀ ਆਵਾਂਗੇ ਕਮਰੇ ਦੇ ਵਿੱਚ। ਤੇ ਵੀ ਹੁਣ ਆਪਾਂ ਤਿਆਰੀ ਖਿੱਚਤੀ ਜੀ।
ਆਪਾਂ ਆ ਗਏ ਜੀ ਕੀਰਤਪੁਰ ਸਾਹਿਬ। ਸੋ ਕੀਰਤਪੁਰ ਸਾਹਿਬ ਇਸ ਪਾਸੇ ਰਹਿ ਜਾਂਦਾ ਖੱਬੇ ਹੱਥ। ਸੋ ਆਪਾਂ ਇਸ ਤੋਂ ਬਾਅਦ ਚੱਲਦੇ ਹਾਂ ਅਨੰਦਪੁਰ ਸਾਹਿਬ। ਤੇ ਜਿਹੜੀ ਸਿੱਧੀ ਜਾ ਰਹੀ ਹੈ ਰੋਡ, ਇਹ ਮਨਾਲੀ ਨੂੰ ਜਾ ਰਹੀ ਹੈ ਜੀ, ਮਨਾਲੀ ਹਿਮਾਚਲ ਪ੍ਰਦੇਸ਼।
ਬਸ ਆਪਾਂ ਅਨੰਦਪੁਰ ਸਾਹਿਬ ਦੇ ਵਿੱਚ ਐਂਟਰੀ ਕਰ ਦਿੱਤੀ ਹੈ ਜੀ। ਅਨੰਦਪੁਰ ਸਾਹਿਬ ਆਪਾਂ ਪਹਿਲਾਂ ਕੇਸਗੜ੍ਹ ਸਾਹਿਬ ਦਰਸ਼ਨ ਕਰਾਂਗੇ ਜੀ, ਉਸ ਤੋਂ ਬਾਅਦ ਫਿਰ ਆਪਣੇ ਕਮਰੇ 'ਚ ਜਾਵਾਂਗੇ।
ਕਾਫੀ ਸੰਗਤ ਪਹੁੰਚੀ ਹੋਈ ਹੈ ਜੀ, ਸਕੂਲਾਂ ਵਾਲੇ ਬੱਚੇ ਬਹੁਤ ਆਏ ਹੋਏ ਨੇ। ਬਹੁਤ ਕੇਸਗੜ੍ਹ ਸਾਹਿਬ ਪਹੁੰਚ ਕੇ ਬਹੁਤ ਆਨੰਦ ਆਉਂਦਾ ਜੀ।
ਮੈਂ ਕਿਹਾ ਸਿੱਧੇ ਇੱਥੇ ਆ ਜਾਓ ਤਖਤ ਕੇਸਗੜ੍ਹ ਸਾਹਿਬ।
ਇੱਥੋਂ ਪ੍ਰਸ਼ਾਦਾ ਛਕ ਕੇ ਫਿਰ ਆਪਾਂ ਕਮਰੇ ਚੱਲਾਂਗੇ ਜੀ।
ਪ੍ਰਸ਼ਾਦਾ ਛਕ ਕੇ ਜੀ ਹੁਣ ਇੱਥੋਂ ਕਮਰੇ ਜਾ ਰਹੇ ਹਾਂ, ਉੱਥੇ ਜਾ ਕੇ ਸਫਾਈਆਂ ਕਰਾਂਗੇ, ਫਿਰ ਮਹਾਰਾਜ ਦੇ ਪ੍ਰਕਾਸ਼ ਦੀ ਤਿਆਰੀ ਕਰਾਂਗੇ।
ਆਪਾਂ ਬਾਬਾ ਸ਼ੇਰ ਸਿੰਘ ਜੀ ਕੋਲ ਆਏ ਹਾਂ ਜੀ। ਬਾਬਾ ਜੀ ਤੋਂ ਕਮਰੇ ਦੀ ਚਾਬੀ ਲੈ ਕੇ ਫਿਰ ਆਪਾਂ ਸਫਾਈ ਸ਼ੁਰੂ ਕਰਾਂਗੇ ਜੀ।
ਉਹ ਖਾਲਸਾ ਹੋ ਫਤਿਹ ਬਾਬਾ ਜੀ, ਚੜ੍ਹਦੀ ਕਲਾ, ਠੀਕ ਠਾਕ। ਅਨੰਦਪੁਰ ਸਾਹਿਬ ਕਮਰਾ ਸਵੱਦੀ ਪੱਛਮੀ।
ਕਮਰੇ ਦੀ ਸਫਾਈ ਤੋਂ ਬਾਅਦ ਫਿਰ ਇੱਥੇ ਪੋਚਾ ਲਾਵਾਂਗੇ ਜੀ, ਫਿਰ ਮਹਾਰਾਜ ਦੇ ਪ੍ਰਕਾਸ਼ ਕੱਲ੍ਹ ਨੂੰ ਹੋਣੇ ਹੋਣੇ ਆ। ਬਾਬਾ ਸ਼ੇਰ ਸਿੰਘ ਜੀ ਨੇ ਇਹ ਕਮਰਾ ਪਹਿਲਾਂ ਧਵਾ ਕੇ ਦਿੱਤਾ ਸੀ, ਫਿਰ ਕਿਉਂਕਿ ਰੋਡ ਨੇੜੇ ਚੱਲਦੀ ਆ ਤਾਂ ਕਰਕੇ ਮੈਟ ਪੈ ਗਿਆ, ਫਿਰ ਹੁਣ ਪੋਚਾ ਲਾ ਰਹੇ ਆ। ਸਾਰੇ ਵੀਰਾਂ ਨੇ ਆਪਣੀ ਆਪਣੀ ਸੇਵਾ ਸਾਂਭ ਲਈ ਹੈ ਜੀ। ਸੋ ਇਹ ਸਫਾਈ ਕਰਕੇ ਫਿਰ ਕੱਲ੍ਹ ਕੱਲ੍ਹ ਨੂੰ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਜਾਵੇਗਾ। ਸੋ ਨੌਜਵਾਨ ਵੀਰ ਸਾਰੇ ਟੱਬ ਵਗੈਰਾ ਧੋ ਰਹੇ ਨੇ, ਗਲਾਸ, ਪਲੇਟਾਂ ਸਾਰੀਆਂ ਤਿਆਰ ਕਰਕੇ ਰੱਖ ਰਹੇ ਨੇ। ਕੱਲ੍ਹ ਨੂੰ ਸਵੇਰੇ ਪਕੌੜੇ ਦਾ ਪਹਿਲਾਂ ਲੰਗਰ ਲਾਇਆ ਜਾਵੇਗਾ ਚਾਹ ਦੇ ਨਾਲ, ਉਸ ਤੋਂ ਬਾਅਦ ਸਬਜ਼ੀ, ਦਾਲ ਜੋ ਵੀ ਆਪਾਂ ਬਣਾਉਣਾ ਉਹਦੇ ਹਿਸਾਬ ਨਾਲ, ਜਲੇਬੀਆਂ। ਸੋ ਸਾਰੇ ਵੀਰ ਆਪਣੇ ਆਪਣੇ ਸੇਵਾ 'ਤੇ ਜੁਟੇ ਹੋਏ ਨੇ, ਬੜਾ ਆਨੰਦ ਆਉਂਦਾ ਜੀ।
ਇੱਕ ਇੱਕ ਛਕਾਂਗੇ ਪੈਨ।
ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਬਹੁਤ ਆਨੰਦ ਆਉਂਦਾ।
ਹੂੰ
ਬਾਹਰ ਦੁੱਧ ਪੀਣ ਆਏ।
ਗੈਰੀ ਪੀਲਾ ਗਰਮ ਆਏ।
ਬਾਹਲਾ ਗਰਮ ਆ। ਹਾਂ।
ਬਾਬਾ ਸ਼ੇਰ ਸਿੰਘ ਜੀ ਦੇ ਕੋਲ ਬੈਠੇ ਆ ਜੀ, ਪ੍ਰਸ਼ਾਦਾ ਪਾਣੀ ਛਕ ਕੇ, ਦੁੱਧ ਛਕ ਕੇ, ਅਤੇ ਬਾਬਾ ਜੀ ਸਾਖੀਆਂ ਸੁਣਾ ਰਹੇ ਅਤੇ ਵਿਚਾਰ ਕਰ ਰਹੇ ਨੇ ਆਪਣੇ ਆਉਣ ਵਾਲੇ ਸਮੇਂ ਦੀ। ਸੋ ਬੜਾ ਆਨੰਦ ਆਉਂਦਾ ਜੀ ਇਸ ਤਰ੍ਹਾਂ ਦੇ। ਤੁਸੀਂ ਵੀ ਟਾਈਮ ਕੱਢਿਆ ਕਰੋ ਬਾਬਾ ਜੀ ਕੋਲ ਬੈਠ ਕੇ, ਜਾਂ ਕਿਤੇ ਵੀ ਹੁੰਦੇ ਹੋ ਤੁਸੀਂ, ਗੁਰਬਾਣੀ ਦੇ ਵਿਚਾਰ ਤਾਂ ਜ਼ਰੂਰ ਸੁਣਨੇ ਚਾਹੀਦੇ ਆ।
ਠੀਕ ਹੈ ਜੀ।
ਕੱਲਾ ਕਿਉਂ?
ਹਾਂਜੀ।
ਇਹਨੇ ਵੀ ਸੀਸ ਕੱਲਾ ਤਾਂ ਇਹਦੇ ਨਾਲ ਰੋਮ ਆ। ਸਾਡੀ ਛੱਬੀ ਸਾਲ ਦਾ ਜਿਹੜਾ ਬਾਬੇ ਬਕਾਲੇ ਦੇ ਵਿੱਚ ਤਪ, ਉਹ ਸਾਰਾ ਰੋਮਾਂ ਦੇ ਵਿੱਚ ਜਮਾ।
ਰਾਤ ਦੀ ਸਾਡੀ ਸੇਵਾ ਤਕਰੀਬਨ ਸਮਾਪਤ ਹੋ ਚੁੱਕੀ ਆ, ਹੁਣ ਸਾਢੇ ਨੌ ਹੋ ਚੁੱਕੀ ਆ ਤੇ ਅਸੀਂ ਹੁਣ ਇਸ ਵਕਤ ਆਰਾਮ ਕਰਾਂਗੇ ਤੇ ਸਵੇਰੇ ਤੜਕੇ ਉੱਠ ਕੇ ਮਹਾਰਾਜ ਦੇ ਸਰੂਪ ਲੈ ਕੇ ਮਹਾਰਾਜ ਦੀ ਸਰੂਪ ਲੈਣ ਚੱਲੇ ਆ। ਸੋ ਮਹਾਰਾਜ ਦੇ ਸਰੂਪ ਲਿਆ ਕੇ ਆਪਣੇ ਕਮਰੇ ਵਿੱਚ ਸੁਸ਼ੋਭਿਤ ਕਰਕੇ ਫਿਰ ਪ੍ਰਕਾਸ਼ ਕੀਤਾ ਜਾਵੇ।
ਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ ਵਾਹਿਗੁਰੂ।
ਸਾਡੇ ਬਹੁਤ ਹੀ ਸਤਿਕਾਰਯੋਗ ਮਾਸਟਰ ਅਵਤਾਰ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਕੀਤੇ ਨੇ,
ਖਬਰ ਨਾ ਪਾਈਆ ਜੀਉ।
ਹੁਣ ਹੁਕਮਨਾਮਾ ਪੜ੍ਹ ਰਹੇ ਨੇ।
ਮਸਤਕ ਲਿਖਿਆ ਲੇਖਾ, ਬਿਰਦ ਭਏ ਦਿਨ ਪੁੰਨਿਆ। ਨਾਨਕ ਨਾਮ ਬਿਨਾ ਦੁਹਾਗਣ, ਛੂਟੇ ਝੂਠ ਵਿਛੁੰਨਿਆ।
ਪਿੰਡੋਂ ਸਾਹ ਲਾਉਣ
ਕਮਰੇ ਦੇ ਵਿੱਚ ਜੋ ਆਪਾਂ ਭੋਗ ਪਾ ਕੇ ਜੀ ਫਿਰ ਮਹਾਰਾਜ ਦੇ ਸਰੂਪ ਬਾਹਰ ਲਿਆਉਣੇ ਆ। ਇੱਥੇ ਇਸ ਪੰਡਾਲ ਦੇ ਵਿੱਚ ਆਪਾਂ ਸਾਰੀ ਸੰਗਤ ਬੈਠੂਗੀ। ਉਸ ਤੋਂ ਬਾਅਦ ਫਿਰ ਕੀਰਤਨ ਹੋਵੇਗਾ, ਫਿਰ ਪ੍ਰਚਾਰਕ ਆਪਣੇ ਆਪਣੇ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ।
ਆਪਾਂ ਸਵੱਦੀ ਪੱਛਮੀ ਦੇ ਕਮਰੇ ਵਿੱਚ ਭੋਗ ਪਾਉਣ ਤੋਂ ਬਾਅਦ ਜੀ ਗੁਰੂ ਸਾਹਿਬ ਦੇ ਸਰੂਪ ਆਪਾਂ ਇਸ ਪੰਡਾਲ ਵਿੱਚ ਲੈ ਕੇ ਆਵਾਂਗੇ। ਸੰਗਤ ਵਾਸਤੇ ਚਾਹ ਤੇ ਪਕੌੜਿਆਂ ਦਾ ਲੰਗਰ ਤਿਆਰ ਹੋ ਰਿਹਾ। ਸੋ ਆਪਣੀ ਸੰਗਤ ਵੀ ਪਹੁੰਚਣ ਵਾਲੀ ਹੈ ਜੀ ਪਿੰਡੋਂ, ਦੋ ਬੱਸਾਂ ਆ ਰਹੀਆਂ ਨੇ। ਸੋ ਪਿੰਡ ਦੀ ਸੰਗਤ ਜਿਹੜੀ ਪਹਿਲੀ ਬੱਸ ਪਹੁੰਚ ਚੁੱਕੀ ਹੈ ਜੀ, ਉਹਨਾਂ ਵਾਸਤੇ ਚਾਹ ਤੇ ਪਕੌੜਿਆਂ ਦਾ ਲੰਗਰ ਚੱਲ ਰਿਹਾ ਵਾ।
ਚਾਹ ਛਕ ਲਓ ਪਹਿਲਾਂ ਭੈਣੇ। ਦੂਸਰੀ ਬੱਸ ਵੀ ਪਹੁੰਚ ਚੁੱਕੀ ਹੈ ਜੀ, ਹੁਣ ਸੰਗਤ ਕਾਫੀ ਹੋ ਗਈ ਹੈ। ਸੋ ਚਾਹ ਪਾਣੀ ਛਕ ਕੇ ਫਿਰ ਸਾਰੀ ਸੰਗਤ ਆਪਣੇ ਕਮਰੇ ਵਿੱਚ ਜਾਊਗੀ, ਭੋਗ ਪਾਏ ਜਾਣਗੇ।
ਜਿਨ ਸੇਵਿਆ ਤਿਨ ਫਲ ਪਾਇਆ, ਤਿਸ ਜਨ ਕੀ ਸਭ ਭੁੱਖ ਗਵਾਈਐ। ਨਾਨਕ ਤਿਨ ਵਿਟਹੁ ਰਣਾ
ਤੁਸੀਂ ਇੱਥੇ ਬਹਿ ਜਾਓ ਪੁੱਤ।
ਗਇਓ ਜੀਉ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰਮ। ਕਹੋ ਨਾਨਕ ਸੁਣ ਰੇ ਮਨਾ, ਸਿਮਰਤ ਆਏ ਨਾ ਸਭ ਸੁਖ ਦਾ ਧਾਰਾ। ਕਰਨ ਸੁਣੋ ਹਰਿ ਨਾਮ, ਕਹੋ ਨਾਨਕ ਸੁਣ ਰੇ ਮਨਾ। ਜੋ ਪ੍ਰਾਨੀ ਮਮਤਾ ਤਜੈ, ਲੋਭ ਮੋਹ ਹੰਕਾਰ। ਗੁਰਾ ਕੀ ਜੋ ਪ੍ਰਭ ਕੋ ਮਿਲ ਬੋਚੈ, ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ, ਆਖੀ ਰਹਿਣ ਖੁਆਰ ਹੋਏ ਸਭ ਮਿਲਣਗੇ, ਬਚੇ ਸ਼ਰਨ ਜੋ ਖੁਆਰ ਹੋਏ ਸਭ ਰੇ। ਤਿਨ ਕੈ ਦੁਸ਼ਟ ਦੁਖਤ ਵਾ ਮਰੇ, ਪੁਰਖ ਜੋਨ ਪਗ ਪਰੇ ਤਿਹਾਰੇ। ਤਿਨ ਕੇ ਤੁਮ ਸੰਕਟ ਸਭ ਟਾਰੇ, ਜੋ ਕਲ ਕੋ ਇਕ ਵਾਰ ਦਹਿ, ਤਾਂ ਕੇ ਕਾਲ ਨਿਕਟ ਆਹਿ। ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਰੇ।
ਗੁਰੂ ਸਾਹਿਬ ਦੇ ਸਰੂਪਾਂ ਨੂੰ ਆਪਾਂ ਇਸ ਖੁੱਲ੍ਹੇ ਪੰਡਾਲ ਵਿੱਚ ਲੈ ਕੇ ਆਏ ਹਾਂ ਜੀ।
ਜਾਗੋ ਛੇਤੀ ਫੜ ਚਮਕਾ ਕੇ। ਮੱਖਣ ਕਰਦਾ ਬਹੁਤ ਵਧੀਕੀ ਖੜੀ ਸਰਾਣੇ ਆ ਕੇ। ਮੱਖਣ ਕਰਦਾ ਬਹੁਤ ਵਧੀਕੀ ਖੜੀ ਸਰਾਣੇ ਆ ਕੇ। ਹੌਲਦਾਰ ਤੋਂ ਐਸ ਐਚ ਓ ਦੀ, ਹੌਲਦਾਰ ਤੋਂ ਐਸ ਐਚ ਓ ਦੀ ਪੀਤੀ ਤੁਰੰਤ ਲਗਾਈ ਆ ਬਈ ਹੁਣ ਜਾਗੋ ਆਈਆ। ਆਈਆ। ਭਿੰਡਰਾਂ ਵਾਲਿਆਂ ਸੰਤਾਂ ਨੇ ਯੂ ਕਰਕੇ ਘਲਾਈਆ। ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਪਟਾਈਆ।
ਅੰਤਰ ਜਾ ਕੈ ਗੁਰ ਦੀਨਾ, ਕਹੋ ਨਾਨਕ ਤਾ ਕੈ।
ਬਾਬਾ ਸੂਰਜਮਲ ਜੀ ਛੇਵੇਂ ਪਾਤਸ਼ਾਹ ਦੇ ਸੁਪੁੱਤਰ, ਉਹਨਾਂ ਦੀ ਗਾਹਾਂ ਅੱਗੇ ਅੱਗੇ ਤੋਂ ਬੰਸ ਉਹ ਆਪਣੇ ਵਿੱਚ ਬੈਠੇ ਆ, ਹਾਜ਼ਰ ਆ। ਜੀ ਆਇਆਂ ਨੂੰ ਕੋਟਨ ਕੋਟ ਦਾ ਧੰਨਵਾਦ। ਧੰਨ ਧੰਨ ਬਾਬਾ ਮਟੌਰ ਵਾਲੇ ਮਹਾਂਪੁਰਸ਼ਾਂ ਦਾ, ਸਾਰਿਆਂ ਦਾ।
ਗੁਰੂ ਸਾਹਿਬ ਦੇ ਸਰੂਪਾਂ ਨੂੰ ਸੱਚਖੰਡ ਵਿੱਚ ਸੁਸ਼ੋਭਿਤ ਕਰਨ ਜਾ ਰਹੇ ਹਾਂ ਜੀ, ਅਰਦਾਸ ਹੋ ਰਹੀ ਹੈ।
ਸੋ ਜੋ ਸੰਗਤ ਪਿੰਡੋਂ ਆਈ ਬੱਸਾਂ ਦੇ ਵਿੱਚ, ਉਹ ਪਹਿਲਾਂ ਇੱਥੇ ਆ ਗਏ ਸੀ, ਫਿਰ ਹੁਣ ਕੇਸਗੜ੍ਹ ਸਾਹਿਬ ਗਏ ਨੇ ਜੀ ਪ੍ਰਸ਼ਾਦਾ ਛਕ ਕੇ। ਸੋ ਹੁਣ ਸੇਵਾਦਾਰ ਪ੍ਰਸ਼ਾਦਾ ਛਕ ਰਹੇ ਆ, ਇਸ ਤੋਂ ਬਾਅਦ ਫਿਰ ਜਾਣ ਦੀ ਤਿਆਰੀ ਕਰਾਂਗੇ। ਤਕਰੀਬਨ ਸਾਰੀ ਸਮਾਪਤੀ ਹੋ ਚੁੱਕੀ ਹੈ ਜੀ। ਸੋ ਹੁਣ ਇਸ ਤੋਂ ਬਾਅਦ ਆਪਾਂ ਆਪਣਾ ਸਮਾਨ ਪੈਕ ਕਰਕੇ ਫਿਰ ਸਾਰੇ ਪਿੰਡ ਨੂੰ ਚੱਲਾਂਗੇ ਜੀ। ਗੱਡੀਆਂ 'ਚ ਪੈ ਸਮਾਨ ਰੱਖਣਾ ਵਾ ਸਾਰਿਆਂ ਦਾ। ਸਾਰੇ ਪ੍ਰੋਗਰਾਮ ਤੋਂ ਬਾਅਦ ਚਾਲੇ ਪਾ ਦਿੱਤੇ ਆ ਜੀ। ਬਾਬਾ ਜੀ ਨੂੰ ਮਿਲ ਕੇ ਫਿਰ ਅਸੀਂ ਵੀ ਚਾਲੇ ਪਾਈਏ ਜੀ।
ਸਾਰੇ ਪ੍ਰੋਗਰਾਮ ਦੀ ਸਮਾਪਤੀ ਹੋ ਚੁੱਕੀ ਹੈ ਜੀ, ਤਕਰੀਬਨ ਸਾਰੀ ਸਫਾਈ ਹੋ ਚੁੱਕੀ ਆ। ਤੋਂ ਸੇਵਾ ਕਰਕੇ ਹੁਣ ਅਸੀਂ ਪਿੰਡ ਨੂੰ ਚਾਲੇ ਪਾ ਰਹੇ ਹਾਂ। ਮੇਰੇ ਨਾਲ ਤੋਚੀ, ਇਕਬਾਲ ਸਿੰਘ ਤੇ ਚਮਕੌਰ ਸਿੰਘ। ਸੋ ਹੁਣ ਪਿੰਡ ਨੂੰ ਚੱਲਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸਾ ਵਾਹਿਗੁਰੂ ਜੀ ਕੀ ਫਤਿਹ।
ਤਕਰੀਬਨ ਸਵਾ ਘੰਟਾ ਡਰਾਈਵ ਕਰਕੇ ਅਸੀਂ ਇੱਥੇ ਰੁਕੇ ਹਾਂ ਜੀ ਚਾਹ ਪੀਣ। ਸੋ ਸਾਰੇ ਵੀਰ ਕਹਿੰਦੇ ਸੀ ਆਪਾਂ ਚਾਹ ਪੀ ਕੇ ਚੱਲੀਏ। ਸੋ ਇਹ ਸਾਂਝੇ ਘਰ ਦੇ ਵਿੱਚ ਆਪਾਂ ਚਾਹ ਪੀ ਫਿਰ ਅੱਗੇ ਵਧਦੇ ਹਾਂ ਜੀ।
ਆਪਾਂ ਸਵੱਦੀ ਪਿੰਡ ਪਹੁੰਚ ਚੁੱਕੇ ਹਾਂ ਜੀ ਤੇ ਤਕਰੀਬਨ ਸਾਰੇ ਸਾਰੀਆਂ ਗੱਡੀਆਂ ਪਹੁੰਚ ਚੁੱਕੀਆਂ। ਸੋ ਸਮੂਹ ਜਿੰਨੇ ਵੀ ਸੇਵਾਦਾਰ ਵੀਰ ਸੀ, ਸਾਰਿਆਂ ਦਾ ਧੰਨਵਾਦ। ਸਾਡੇ ਵੀ ਗਲੇ ਐਨ ਥੱਲੇ ਬਹਿ ਕੇ ਬੈਠੇ ਹੋਏ ਆ। ਸੋ ਮਿਲਦੇ ਜੀ ਅੱਗੇ ਅਗਲੇ ਬਲਾਗ ਦੇ ਵਿੱਚ। ਹੁਣ ਤੋਚੀ ਨੂੰ ਛੱਡਾਂਗੇ ਇੱਥੇ।
ਹਾਂਜੀ,
ਤੋਚੀ ਹੁਣ ਆ ਇੱਥੇ ਇੱਕ ਕਰੋੜ ਲਈ ਬੈਠਾ।
ਹਾਂ ਠੀਕ ਹੈ।
ਚੱਲ ਬਈ,
ਬਾਬੇ ਕੱਢੋ ਬਾਬਾ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲਓ ਜੀ, ਅਗਲੇ ਸਾਲ ਆਪਾਂ ਫੇਰ ਰੌਣਕਾਂ ਲਾਵਾਂਗੇ ਜੀ।
ਹਾਂਜੀ, ਜਰੂਰ ਜਰੂਰ ਜਰੂਰ।
ਹਾਂਜੀ, ਚੰਗਾ।
ਇੱਧਰ।